ਸਿੱਖਾਂ ਦਾ ਜਿਹੜਾ ਕੌਮੀ ਨਿਸ਼ਾਨ ਹੈ ਉਸ ਨੂੰ ਕੇਸਰੀ ਦੀ ਬਜਾਏ ਹੁਣ ਬਸੰਤੀ ਰੰਗ ਵਿੱਚ ਬਦਲ ਦਿੱਤਾ ਗਿਆ ਹੈ ਇਹ ਫਰਮਾਨ ਅਕਾਲ ਤਖਤ ਤੋਂ ਜਾਰੀ ਹੋਇਆ ਸੀ ਇਸ ਬਾਰੇ ਗੁਰਚਰਨ ਸਿੰਘ ਹਰੇਵਾਲ ਜੀ ਨੇ ਸਪਸ਼ਟ ਕੀਤਾ ਹੈ ਕਿ ਇਹ ਕਿਸੇ ਡੇਰੇ ਨਾਲ ਜੋੜ ਕੇ ਨਹੀਂ ਕੀਤਾ ਗਿਆ ਇਹ ਕਿਸੇ ਧਰਮ ਨਾਲ ਜੋੜ ਕੇ ਨਹੀਂ ਕੀਤਾ ਗਿਆ ਕਈ ਚੈਨਲ ਜਾਂ ਕਈ ਜਿਹੜੇ ਡੇਰਾਵਾਦੀ ਲੋਕ ਨੇ ਉਹ ਇਹ ਕਹਿੰਦੇ ਨੇ ਕਿ ਸਾਨੂੰ ਜੋੜ ਕੇ ਦਿਖਾਇਆ ਗਿਆ ਹੈ ਤੇ ਜਿਹੜਾ ਕੇਸਰੀ ਝੰਡਾ ਸੀ ਜਾਂ ਭਗਵੇਂ ਰੰਗ ਨੂੰ ਜੋੜ ਕੇ ਦਿਖਾਇਆ ਗਿਆ ਇਹ ਕਿਸੇ ਰੰਗ ਨੂੰ ਜੋੜ ਕੇ ਨਹੀਂ ਦਿਖਾਇਆ ਗਿਆ ਇਹ 1930 ਦੇ ਵਿੱਚ ਬਸੰਤੀ ਰੰਗ ਦਾ ਝੰਡਾ ਹੁੰਦਾ ਸੀ ਸਿੱਖਾਂ ਦਾ ਅਤੇ ਜਿਹੜਾ ਨੀਲਾ ਝੰਡਾ ਹੁੰਦਾ ਸੀ ਉਹ ਸਾਡੇ ਜੋਧਿਆਂ ਦਾ ਨਿਹੰਗ ਸਿੰਘਾਂ ਦਾ ਹੁੰਦਾ ਸੀ ਤੇ ਉਸੇ ਪਰੰਪਰਾ ਨੂੰ ਜਾਰੀ ਕਰਦੇ ਹੋਏ ਬਸੰਤੀ ਰੰਗ ਅਤੇ ਨੀਲੇ ਰੰਗ ਨੂੰ ਹੀ ਪਹਿਲ ਦਿੱਤੀ ਗਈ ਆ ਤੇ ਅੱਗੇ ਜਿਹੜਾ ਵੀ ਸਾਡਾ ਨਿਸ਼ਾਨ ਹੋਵੇਗਾ ਉਹ ਬਸੰਤੀ ਜਾਂ ਨੀਲਾ ਹੀ ਹੋਵੇਗਾ ਤੇ ਇਸ ਬਾਰੇ ਉਹਨਾਂ ਦਾ ਕੀ ਕਹਿਣਾ ਉਹ ਤੁਹਾਨੂੰ ਸੁਣਾਉਨੇ ਆਂ ਅੱਜ ਦੇ ਦਿਨਾਂ 'ਚ ਇੱਕ ਚਰਚਾ ਚੱਲ ਰਹੀ ਆ ਕਿ ਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮ ਆਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਨੇ ਇੱਕ ਸਰਕੂਲਰ ਕੱਢਿਆ ਕਿ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਆ ਜਿਹੜਾ ਉਹ ਤਬਦੀਲ ਕਰ ਦਿੱਤਾ ਗਿਆ ਇਸ ਗੱਲ ਬਾਰੇ ਜਿਹੜੀ ਆ ਪੂਰੀ ਜਾਣਕਾਰੀ ਇਹ ਜਿਹੜੀ ਆ ਉਹ ਸਾਰੀ ਸੰਗਤਾਂ ਨੂੰ ਦਿੱਤੀ ਜਾ ਰਹੀ ਆ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੀ ਜਾ ਰਹੀ ਆ ਕੀ ਪਿਛਲੇ ਦਿਨਾਂ ਚ ਕੁਝ ਸੰਸਥਾਵਾਂ ਨੇ ਤੇ ਕੁਝ ਬੁੱਧੀਜੀਵੀਵਾਂ ਵੱਲੋਂ ਜਿਹੜਾ ਮੌਜੂਦਾ ਰੰਗ ਚੱਲ ਰਿਹਾ ਹੈ ਇਸ ਰੰਗ ਤੇ ਕਈ ਤਰ੍ਹਾਂ ਦੇ ਵਿਚਾਰ ਪ੍ਰਗਟ ਕੀਤੇ ਗਏ ਉਸ ਵਿਚਾਰਾਂ ਤੋਂ ਬਾਅਦ ਕਾਲ ਤਖ਼ਤ ਸਾਹਿਬ ਨੇ ਇਹ ਹੁਕਮ ਜਾਰੀ ਕੀਤਾ ਕਿ ਜੋ ਅੱਜ ਤੋਂ ਕਰੀਬ 90 ਸਾਲ ਪਹਿਲਾਂ 2 1930 ਦੇ ਵਿੱਚ ਜਿਹੜੀ ਇੱਕ ਰਾਹਤ ਮਰਜ਼ਾਦਾ ਜਿਹੜੀ ਹੈ ਬਣਾਈ ਗਈ ਸੀ ਜਿਹਦੇ ਵਿੱਚ ਸਾਰੀਆਂ ਸੰਪਰਦਾਵਾਂ ਸਾਰੀਆਂ ਸਿੱਖ ਜਥੇਬੰਦੀਆਂ ਸਾਰਾ ਜਿਹੜਾ ਸਿੱਖਾਂ ਦਾ ਅੰਗ ਜਿਹੜਾ ਉਸ ਵਿੱਚ ਸ਼ਾਮਲ ਸੀ ਤੇ ਉਹਨਾਂ ਵੱਲੋਂ ਜਿਹੜੀ ਪ੍ਰਵਾਨਤ ਕੀਤੀ ਗਈ ਸੀ ਕਾਲਤਖ ਸਾਹਿਬ ਨੇ ਹੁਕਮ ਕੀਤਾ ਹੈ ਕਿ ਜਿਹੜਾ ਰੰਗ ਉਸ ਸਮੇਂ ਉਸ ਰਹਿਤ ਮਰਜਾਦਾ ਵਿੱਚ ਦਿੱਤਾ ਗਿਆ ਸੀ ਜਿਹੜੀ ਕਿ ਸਰ ਪ੍ਰਵਾਨਤਾ ਉਸ ਰੰਗ ਨੂੰ ਹੀ ਜਿਹੜਾ ਜਿਹੜਾ ਸਨਮਾਨ ਦਿੱਤਾ ਜਾਵੇ ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ ਇਹ ਬੇਲੜਾ ਵਿਵਾਦ ਪੈਦਾ ਕੀਤਾ ਜਾ ਰਿਹਾ ਹੈ ਸਿੱਖਾਂ ਦੀ ਰਹਿਤ ਮਰਿਆਦਾ ਦੇ ਨੂੰ ਧਿਆਨ ਚ ਨਾ ਰੱਖਦੇ ਆ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਆ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਿਆਦਾ ਬਣਾਉਣ ਵਾਲੇ ਫੈਸਲਾ ਲਿਆ ਗਿਆ ਸੀ ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ ਜਿਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ ਜਿਹੜਾ ਕਿ ਨਿਸ਼ਾਨ ਸਾਹਿਬ ਨਿੰਗ ਸਿੰਘਾਂ ਦਾ ਝੁਲਦਾ ਉਹ ਰੰਗ ਦੱਸਿਆ ਗਿਆ ਕਿ ਇਹ ਰੰਗਾਂ ਦੇ ਨਿਸ਼ਾਨ ਸਾਬ ਚਲਾਏ ਜਾਣ ਸੋ ਬੇਲੋੜਾ ਕਿਸੇ ਧਰਮ ਨਾਲ ਜੋੜ ਕੇ ਕਿਸੇ ਸੰਸਥਾ ਨਾਲ ਜੋੜ ਕੇ ਇਸ ਗੱਲ ਦਾ ਵਿਵਾਦ ਪੈਦਾ ਨਾ ਕੀਤਾ ਜਾਵੇ ਇਹ ਜਿਹੜੀ ਪ੍ਰਾਤਨ ਰਵਾਇਤ ਆ ਉਸ ਨੂੰ ਲਾਗੂ ਕਰਨ ਦਾ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਸਰਉਣੀ ਕਮੇਟੀ ਨੂੰ ਆਇਆ ਸਰਉਣੀ ਕਮੇਟੀ ਨੇ ਇਸ ਸੰਬੰਧੀ ਸਰਕੂਲਰ ਜਾਰੀ ਕੀਤਾ ਸੋ ਇਹ ਕੋਈ ਨਵੀਂ ਗੱਲ ਨਹੀਂ ਹੈਗੀ ਇਹ ਪ੍ਰਾਤਨ ਉਸ ਰਵਾਇਤ ਨੂੰ ਮੁੜ ਤੋਂ ਇਨ ਵਿੱਚ ਲਾਗੂ ਕਰਨ ਦਾ ਮਸਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਦਿਨਾਂ 'ਚ ਇੱਕ ਚਰਚਾ ਚੱਲ ਰਹੀ ਆ ਕਿ ਕਾਲ ਤਖਸਾਲ ਵੱਲੋਂ ਇੱਕ ਹੁਕਮ ਆਇਆ ਤੇ ਸ਼ਰੌਨੀ ਗੁਰਦੁਆਰਾਪੁਰ ਨੇ ਕਮੇਟੀ ਨੇ ਇੱਕ ਸਰਕੂਲਰ ਕੱਢਿਆ ਕਿ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਆ ਜਿਹੜਾ ਉਹ ਤਬਦੀਲ ਕਰ ਦਿੱਤਾ ਗਿਆ ਇਸ ਗੱਲ ਬਾਰੇ ਜਿਹੜੀ ਆ ਪੂਰੀ ਜਾਣਕਾਰੀ ਇਹ ਜਿਹੜੀ ਆ ਉਹ ਸਾਰੀ ਸੰਗਤਾਂ ਨੂੰ ਦਿੱਤੀ ਜਾ ਰਹੀ ਆ ਸ਼ਰੌਨੀ ਕਮੇਟੀ ਵੱਲੋਂ ਦਿੱਤੀ ਜਾ ਰਹੀ ਆ ਕੀ ਪਿਛਲੇ ਦਿਨਾਂ ਚ ਕੁਝ ਸੰਸਥਾਵਾਂ ਨੇ ਤੇ ਕੁਝ ਬੁੱਧੀਜੀਵੀਵਾਂ ਵੱਲੋਂ ਜਿਹੜਾ ਮੌਜੂਦਾ ਰੰਗ ਚੱਲ ਰਿਹਾ ਹੈ ਇਸ ਰੰਗ ਤੇ ਕਈ ਤਰ੍ਹਾਂ ਦੇ ਵਿਚਾਰ ਪ੍ਰਗਟ ਕੀਤੇ ਗਏ ਉਸ ਵਿਚਾਰਾਂ ਤੋਂ ਬਾਅਦ ਕਾਲ ਤਖ਼ਤ ਸਾਹਿਬ ਨੇ ਇਹ ਹੁਕਮ ਜਾਰੀ ਕੀਤਾ ਕਿ ਜੋ ਅੱਜ ਤੋਂ ਕਰੀਬ 90 ਸਾਲ ਪਹਿਲਾਂ 2 1930 ਦੇ ਵਿੱਚ ਜਿਹੜੀ ਇੱਕ ਰਹਿਤ ਮਰਜ਼ਾਦਾ ਜਿਹੜੀ ਹੈ ਬਣਾਈ ਗਈ ਸੀ ਜਿਹਦੇ ਵਿੱਚ ਸਾਰੀਆਂ ਸੰਪਰਦਾਵਾਂ ਸਾਰੀਆਂ ਸਿੱਖ ਜਥੇਬੰਦੀਆਂ ਸਾਰਾ ਜਿਹੜਾ ਸਿੱਖਾਂ ਦਾ ਅੰਗ ਜਿਹੜਾ ਉਸ ਵਿੱਚ ਸ਼ਾਮਲ ਸੀ ਤੇ ਉਹਨਾਂ ਵੱਲੋਂ ਜਿਹੜੀ ਪ੍ਰਵਾਨਤ ਕੀਤੀ ਗਈ ਸੀ ਕਾਲਤਖ ਸਾਹਿਬ ਨੇ ਹੁਕਮ ਕੀਤਾ ਕਿ ਜਿਹੜਾ ਰੰਗ ਉਸ ਸਮੇਂ ਉਸ ਰਹਿਤ ਮਰਜਾਦਾ ਵਿੱਚ ਦਿੱਤਾ ਗਿਆ ਸੀ ਜਿਹੜੀ ਕਿ ਸਰ ਪ੍ਰਵਾਨਤਾ ਉਸ ਰੰਗ ਨੂੰ ਹੀ ਜਿਹੜਾ ਜਿਹੜਾ ਸਨਮਾਨ ਦਿੱਤਾ ਜਾਵੇ ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ ਇਹ ਬੇਲੜਾ ਵਿਵਾਦ ਪੈਦਾ ਕੀਤਾ ਜਾ ਰਿਹਾ ਹੈ ਸਿੱਖਾਂ ਦੀ ਰਹਿਤ ਮਰਯਾਦਾ ਦੇ ਨੂੰ ਧਿਆਨ ਚ ਨਾ ਰੱਖਦੇ ਆ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਆ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਯਾਦਾ ਬਣਾਉਣ ਵਾਲੇ ਫੈਸਲਾ ਲਿਆ ਗਿਆ ਸੀ ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ ਜਿਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ ਜਿਹੜਾ ਕਿ ਨਿਸ਼ਾਨ ਸਾਹਿਬ ਨੰਗ ਸਿੰਘਾਂ ਦਾ ਝੁਲਦਾ ਉਹ ਰੰਗ ਦੱਸਿਆ ਗਿਆ ਕਿ ਇਹੇ ਰੰਗਾਂ ਦੇ ਨਿਸ਼ਾਨ ਸਾਬ ਚਲਾਏ ਜਾਣ ਸੋ ਬੇਲੋੜਾ ਕਿਸੇ ਧਰਮ ਨਾਲ ਜੋੜ ਕੇ ਕਿਸੇ ਸੰਸਥਾ ਨਾਲ ਜੋੜ ਕੇ ਇਸ ਗੱਲ ਦਾ ਵਿਵਾਦ ਪੈਦਾ ਨਾ ਕੀਤਾ ਜਾਵੇ ਇਹ ਜਿਹੜੀ ਪ੍ਰਾਤਨ ਰਵਾਇਤ ਆ ਉਸ ਨੂੰ ਲਾਗੂ ਕਰਨ ਦਾ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਸਰਉਣੀ ਕਮੇਟੀ ਨੂੰ ਆਇਆ ਸਰਉਣੀ ਕਮੇਟੀ ਨੇ ਇਸ ਸੰਬੰਧੀ ਸਰਕੂਲਰ ਜਾਰੀ ਕੀਤਾ ਸੋ ਇਹ ਕੋਈ ਨਵੀਂ ਗੱਲ ਨਹੀਂ ਹੈਗੀ ਇਹ ਪ੍ਰਾਤਨ ਉਸ ਰਵਾਇਤ ਨੂੰ ਮੁੜ ਤੋਂ ਇਨ ਵਿੱਚ ਲਾਗੂ ਕਰਨ ਦਾ ਮਸਲਾ ਵਾ